ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ ਨੇ ਤੁਹਾਡੇ? ਹੋਰ ਠੀਕ ਹੋ ਸਾਰੇ? ਹਾਂਜੀ, ਜਲਦੀ ਜਲਦੀ ਸਾਥੀ ਸਾਡੇ ਨਾਲ ਜੁੜ ਜਾਓ ਸਾਡੇ YouTube channel ਤੇ। Social media tips, social media tips ਸਾਡਾ YouTube channel. ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਜਲਦੀ ਤੋਂ ਜਲਦੀ ਸਾਰੇ ਸਾਥੀ ਸਾਡੇ ਚੈਨਲ, ਸਾਡੇ live ਦੇ ਵਿੱਚ ਜੁੜ ਜਾਓ। ਕਰਦੇ ਹਾਂ ਗੱਲਾਂ ਬਾਤਾਂ, ਫੇਰ ਦੇਖਦੇ ਹਾਂ ਕਿੰਨੇ ਸਾਥੀ ਜੁੜਦੇ ਨੇ, ਫਿਰ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, ਆਪਣਾ ਜੋ ਚੈਨਲ ਹੈ social media tips, ਇਸ ਦੇ ਸੰਬੰਧ ਵਿੱਚ ਹੀ ਆਪਾਂ live ਹੋਇਆ ਕਰਾਂਗੇ ਤੇ ਹੁੰਨੇ ਆ। ਸੋਸ਼ਲ ਮੀਡੀਆ ਦੇ ਜਿੰਨੇ ਵੀ ਪਲੇਟਫਾਰਮ ਨੇ ਉਹਦੇ ਬਾਰੇ, ਉਹਨਾਂ ਦੀ ਕਿਵੇਂ ਵਰਤੋਂ ਕਰਦੇ ਆ, ਕਿਵੇਂ ਕਿਵੇਂ ਆਪਾਂ ਉਹਨਾਂ ਤੋਂ ਆਮਦਨ ਲੈ ਸਕਦੇ ਹਾਂ, ਕਿਸ ਤਰ੍ਹਾਂ ਕਮਾਈ ਕਰ ਸਕਦੇ ਹਾਂ। ਅੱਜ ਦਾ ਟੌਪਿਕ ਹੈ, ਮੈਂ ਇੱਕ ਵੀਡੀਓ ਅੱਜ ਅਪਲੋਡ ਕੀਤੀ ਹੈ ਆਪਣੇ ਇਸੇ YouTube channel ਤੇ ਕਿ ਹੁਣ ਸਾਰਿਆਂ ਨੂੰ ਮਿਲ ਰਿਹਾ CONTENT MONETIZATION TOOL Facebook ਦਾ। Facebook ਨੇ ਕਰਤਾ ਬਦਲਾਵ ਜੀ, ਹੁਣ ਬਹੁਤ ਵੱਡਾ ਬਦਲਾਵ ਕਰਤਾ ਜੀ। ਕੱਲ੍ਹ ਹੀ ਨਵੀਂ ਅਪਡੇਟ ਆਈ ਹੈ ਜੀ facebook ਦੇ ਬਾਰੇ। ਚਾਹੇ ਪੇਜ ਹੈ, ਚਾਹੇ ਸਾਡੀ ਪ੍ਰੋਫਾਈਲ ਹੈ, ਜਿੱਥੋਂ ਵੀ ਅਸੀਂ ਕਮਾਈ ਕਰ ਰਹੇ ਹਾਂ, ਅਰਨਿੰਗ ਕਰ ਰਹੇ ਹਾਂ, ਕੰਮ ਕਰ ਰਹੇ ਹਾਂ ਰੈਗੂਲਰ, ਉਹਦਾ ਇੱਕ ਬਹੁਤ ਵੱਡਾ ਅਪਡੇਟ ਆਇਆ ਜੋ ਤੁਹਾਡੇ ਸਾਹਮਣੇ ਇੱਕ ਵੀਡੀਓ ਪਾਈ ਹੈ ਆਪਾਂ ਆਪਣੇ ਇਸ ਚੈਨਲ ਤੇ। ਤੁਸੀਂ ਉਹਨੂੰ ਬੜੇ ਧਿਆਨ ਨਾਲ ਦੇਖਣਾ ਕਿ facebook ਦਾ ਜਦੋਂ ਅਸੀਂ ਪੇਜ ਪ੍ਰੋਫੈਸ਼ਨਲ ਡੈਸ਼ਬੋਰਡ ਆਪਾਂ ਖੋਲ੍ਹਦੇ ਹਾਂ ਨਾ, ਆਪਾਂ ਦੇਖਦੇ ਹਾਂ ਪ੍ਰੋਫੈਸ਼ਨਲ ਡੈਸ਼ਬੋਰਡ, ਉਹਦੇ ਤੇ ਸਾਨੂੰ ਅੱਗੇ ਦਿਖਾਈ ਦਿੰਦਾ ਸੀ ਕਿ ਥੱਲੇ ਜੋ ਉਹਨਾਂ ਦਾ ਕ੍ਰਾਈਟੇਰੀਆ ਸੀ, ਜਿਵੇਂ ਉਹਦੇ ਵਿੱਚ ਅਲੱਗ-ਅਲੱਗ ਟੂਲ ਸੀ, ਬੋਨਸ ਸਟਰੀਮ ਵਾਲਾ, ਠੀਕ ਹੈ, ਜੋ ਵੀ ਹੈ ਉਹਦੇ ਤੇ ਉਹ ਦਿਖਾ ਰਿਹਾ ਸੀ। ਹੁਣ ਉਹਦੀ ਜਗ੍ਹਾ ਤੇ ਉਹਨਾਂ ਨੇ CONTENT MONETIZATION ਜਿਹੜਾ ਵਾ ਟੂਲ ਸ਼ੋਅ ਕਰ ਰਹੇ ਨੇ।
ਜਿਹੜਾ ਦੋਸਤ ਪਹਿਲੀ ਵਾਰੀ ਵੇਖਦਾ ਨਾ ਉਹਦੇ ਤੇ, ਉੱਥੋਂ ਐਂ ਲੱਗਦਾ ਵੀ ਜਿਵੇਂ ਇਹ CONTENT MONETIZATION TOOL ਇਹਨਾਂ ਨੇ ਸਾਨੂੰ ਦਿੱਤਾ ਹੈ। ਅਸਲ 'ਚ ਉਹ ਦਿੱਤਾ ਨਹੀਂ ਹੈ, ਮਿਲ ਜਾਏਗਾ। ਇਹ ਬਹੁਤ ਵੱਡੀ ਗੱਲ ਹੈ ਕਿ ਆਪਣੇ ਉਹ ਪੇਜ ਤੇ ਜਾਂ ਪ੍ਰੋਫਾਈਲ ਤੇ ਜਦੋਂ ਉਹ CONTENT MONETIZATION TOOL ਦਾ ਸ਼ੋਅ ਕਰ ਰਿਹਾ ਨਾ, ਪਰ ਉਹ ਲੌਕ ਹੈ, ਉਹ ਲੌਕ ਕੀਤਾ ਹੋਇਆ। ਤਾਂ ਥੱਲੇ ਉਹਦੇ ਲਿਖਿਆ ਵੀ ਹੈ ਕਿ ਨੋ ਕ੍ਰਾਈਟੇਰੀਆ ਮੀਟ, ਕਿ ਸਾਨੂੰ ਕ੍ਰਾਈਟੇਰੀਆ ਮਤਲਬ ਨਹੀਂ ਮਿਲਿਆ, ਹੈ ਨਾ। ਤਾਂ ਮਤਲਬ ਹੈ ਕਿ ਜਲਦੀ ਹੀ ਸਾਨੂੰ, ਅਸੀਂ ਰੈਗੂਲਰ ਕੰਮ ਕਰ ਰਹੇ ਹਾਂ ਅਤੇ ਆਪਾਂ ਨੂੰ ਉਹ ਜਲਦੀ ਹੀ ਮੋਨੀਟਾਈਜੇਸ਼ਨ ਟੂਲ ਜਿਹੜਾ ਮਿਲ ਜਾਏਗਾ। ਤਾਂ ਦੂਸਰੀ ਗੱਲ, ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੱਕ facebook ਦਾ ਜਿਹੜਾ ਟਾਰਗੇਟ ਹੈ ਨਾ, ਕਿ ਜਿਹੜੇ ਵਧੀਆ ਕੰਮ ਕਰ ਰਹੇ ਨੇ, ਸਾਰੇ ਕੰਮ ਕਰ ਰਹੇ, ਜਿਨ੍ਹਾਂ ਦੇ ਪੇਜ ਬਿਲਕੁਲ ਸਹੀ ਨੇ, ਉਹਨਾਂ ਨੂੰ ਇਹ ਆਪਾਂ ਨੂੰ ਟੂਲ ਮਿਲ ਜਾਣਾ, ਠੀਕ ਹੈ, CONTENT MONETIZATION ਵਾਲਾ, ਤੇ ਹਰ ਤਰ੍ਹਾਂ ਦੀ ਅਸੀਂ ਕਮਾਈ ਕਰ ਸਕਦੇ ਹਾਂ ਉਹਦੇ ਤੋਂ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਭ ਪੇਜਾਂ ਤੇ, ਮੇਰੇ ਦੋ ਤਿੰਨ ਪੇਜ ਬਣੇ ਆ, ਮੈਂ ਕੰਮ ਉਹਨਾਂ ਤੇ ਥੋੜ੍ਹਾ ਘੱਟ ਕਰ ਰਿਹਾ, ਪਰ ਉਹਨਾਂ ਤੇ ਕੱਲ੍ਹ ਸ਼ੋਅ ਕਰ ਰਿਹਾ ਸੀ ਅਤੇ ਬੜੀ ਖੁਸ਼ੀ ਹੋਈ ਹੈ ਕਿ ਸਾ ਹਰੇਕ ਪ੍ਰੋਫਾਈਲ ਤੇ, ਹਰੇਕ ਪੇਜ ਤੇ ਸਾਨੂੰ facebook ਵਾਲੇ CONTENT MONETIZATION TOOL ਦੇ ਰਹੇ ਨੇ। ਸੋ ਕਈਆਂ ਨੂੰ ਲੱਗਿਆ, ਇੱਕ ਦੋਸਤ ਨੇ facebook ਤੇ ਪਾਇਆ ਸੀ ਕਿ ਮੈਨੂੰ CONTENT MONETIZATION TOOL ਮਿਲ ਗਿਆ, ਪਰ ਜਦੋਂ ਉਹਨੂੰ ਮੈਂ ਧਿਆਨ ਨਾਲ ਦੇਖਿਆ ਨਾ, ਮਤਲਬ ਉਹ ਲੌਕ ਸੀ, ਅਨਲੌਕ ਨਹੀਂ ਹੋਇਆ, ਉਹ ਲੌਕ ਸੀ। ਮਤਲਬ ਜੇ ਉਹ ਮਿਲਦਾ, ਸੈਟਅਪ ਆ ਜਾਣਾ ਸੀ ਕਿ ਤੁਸੀਂ ਸੈਟਅਪ ਇਹਨੂੰ ਕਰੋ ਅਤੇ ਕਮਾਈ ਸ਼ੁਰੂ ਕਰੋ। ਤਾਂ ਉਹਨਾਂ ਨੇ ਅਜੇ ਤੱਕ ਉਹ ਪਹਿਲਾ ਸਟੈਪ ਹੀ ਦਿੱਤਾ ਕਿ ਸਭ ਨੂੰ ਦੇ ਰਹੇ ਆ, ਬਹੁਤ ਜਲਦੀ। ਮੇਰੇ facebook ਜਿਹੜੀ ਪ੍ਰੋਫਾਈਲ ਹੈ ਰਵਿੰਦਰ ਕੁਮਾਰ ਦੇ ਨਾਮ ਤੇ, ਉਹਦੇ ਤੇ ਮੈਨੂੰ ਮਿਲ ਚੁੱਕਿਆ, ਅਰਨਿੰਗ ਵੀ ਹੋ ਰਹੀ ਹੈ, ਕਮਾਈ ਵੀ ਹੋ ਰਹੀ ਹੈ, ਚਾਹੇ ਥੋੜ੍ਹਾ ਕੰਮ ਕਰ ਰਿਹਾ, ਜਿੰਨਾ ਵੀ ਕਰ ਰਿਹਾ ਉਹਦੇ 'ਤੇ ਕਮਾਈ ਹੋ ਰਹੀ ਹੈ। ਉਹਦੇ 'ਤੇ ਫੋਟੋ ਤੋਂ, ਟੈਕਸਟ ਤੋਂ, ਰੀਲ ਤੋਂ, ਠੀਕ ਹੈ, ਸਟੋਰੀ ਤੋਂ ਵੀ। ਹੁਣ ਤਾਂ ਇਹਨਾਂ ਨੇ ਸਟੋਰੀ ਤੋਂ ਵੀ ਆਪਾਂ ਨੂੰ ਕਮਾਈ ਸ਼ੁਰੂ ਕਰਤੀ, ਹੈ ਨਾ। ਸੋ ਬੜਾ ਵਧੀਆ ਦਿੱਤਾ ਵੀ ਜਿਹੜੇ ਸੱਜਣ, ਅੱਜ ਕੱਲ੍ਹ ਹਰ ਕੋਈ facebook ਯੂਜ਼ ਕਰ ਰਿਹਾ, ਪੇਜ ਬਣਾ ਰਹੇ ਨੇ। ਸੋ ਟਾਈਮ ਵੇਸਟ ਕਰਨ ਦੀ ਬਜਾਏ ਜੇ ਆਪਾਂ ਉਹਦੇ 'ਤੇ ਥੋੜ੍ਹਾ ਜਿਹਾ ਓਰੀਜਨਲ ਕੰਮ ਕਰ ਰਹੀਏ ਤਾਂ ਸਾਨੂੰ ਕਮਾਈ ਹੋ ਸਕਦੀ ਹੈ। ਵਾਧੂ ਕਮਾਈ ਕਰ ਰਹੇ ਆ, ਫੁੱਲ ਕਮਾਈ ਕਰ ਰਹੇ ਲੋਕ, ਹੈ ਨਾ। ਅਤੇ ਆਪਣਾ ਵੀ ਦਿਲ ਕਰਦਾ ਵੀ ਆਪਾਂ ਵੀ ਕਰੀਏ, ਵਿਹਲਾ ਟਾਈਮ ਐਵੇਂ ਕਿਉਂ ਖਰਾਬ ਕਰੀਏ, ਹੈ ਨਾ। ਤਾਂ youtube 'ਤੇ ਵੀ ਕੰਮ ਕਰੋ, facebook 'ਤੇ ਵੀ ਕੰਮ ਕਰੋ, ਜਿਹੜਾ ਵੀ ਸੋਸ਼ਲ ਮੀਡੀਆ ਪਲੇਟਫਾਰਮ ਆ ਉਹਦੇ 'ਤੇ ਕੰਮ ਕਰੋ, ਕਮਾਈ ਕਰ ਸਕਦੇ ਹਾਂ। ਆਪਾਂ ਤੁਹਾਨੂੰ ਸਾਰੇ ਟਿਪਸ ਦੱਸਿਆ ਕਰਾਂਗੇ ਕਿ ਕਿਹੜੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਕਿਸ ਤਰ੍ਹਾਂ ਦੀ ਕਮਾਈ ਹੋ ਰਹੀ ਹੈ, ਕਿਹਦੇ 'ਤੇ ਕਿਹੜੀ ਮੋਨੀਟਾਈਜੇਸ਼ਨ ਕਿਵੇਂ ਟੂਲ ਮਿਲ ਰਿਹਾ। ਸੋ ਸਾਡੇ live ਦੇ ਵਿੱਚ ਜਿਵੇਂ ਜੁੜਦੇ ਹੀ ਸਾਡੀਆਂ ਵੀਡੀਓ ਦੇਖਦੇ ਰਹੇ, ਬੜਾ ਵਧੀਆ ਲੱਗਦਾ, ਸੋ ਬਹੁਤ ਵਧੀਆ। ਤਾਂ ਜੇ ਤੁਹਾਡੇ ਪੇਜ 'ਤੇ ਵੀ ਇਸ ਤਰ੍ਹਾਂ ਦਾ CONTENT MONETIZATION TOOL ਥੱਲੇ ਸ਼ੋਅ ਹੋ ਰਿਹਾ ਤਾਂ ਖੁਸ਼ੀ ਦੀ ਗੱਲ ਹੈ, ਆਪਣਾ ਕਮੈਂਟ ਜ਼ਰੂਰ ਕਰਿਓ। ਅਤੇ ਇਹਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਜੇ ਪ੍ਰੋਫਾਈਲ ਨੂੰ ਤੁਸੀਂ ਚੇਂਜ ਕੀਤਾ ਤਾਂ ਬਹੁਤ ਵਧੀਆ।
ਸੋ ਆਪਣਾ facebook ਪੇਜ ਜਾਂ ਪ੍ਰੋਫਾਈਲ ਪ੍ਰੋਫੈਸ਼ਨਲ ਡੈਸ਼ਬੋਰਡ ਜ਼ਰੂਰ ਚੈੱਕ ਕਰਿਓ, ਤੋ ਸੋ ਬਹੁਤ ਵਧੀਆ ਹੋਏਗਾ। ਹਾਂਜੀ, ਲਖਨ ਗੁਪਤਾ ਜੀ, ਯੁਵਰਾਜ ਸਿੰਘ, ਕੈਸੇ ਹੋ ਸਰ? ਬਹੁਤ ਵਧੀਆ ਜੀ, ਬਹੁਤ ਵਧੀਆ। ਆਪਣੇ ਸੁਣਾਓ? ਚੰਗਾ ਲੱਗਦਾ ਜੀ ਤੁਸੀਂ ਕਮੈਂਟ ਕਰਦੇ ਹੋ ਹਨਾ, ਜਦੋਂ ਸਾਡੇ ਨਾਲ ਜੁੜਦੇ ਜੀ, ਬਹੁਤ ਵਧੀਆ ਲੱਗਦਾ ਜੀ। ਬਹੁਤ ਵਧੀਆ ਜੀ, ਆਪਣੇ ਸੁਣਾਓ? ਸੋਚਿਆ ਕਿ ਆਪਾਂ ਦੋਸਤਾਂ ਮਿੱਤਰਾਂ ਨਾਲ ਸਾਰੀ ਜਾਣਕਾਰੀ ਸਾਂਝੀ ਕਰ ਦਈਏ, ਜਿਹੜੀ ਜਾਣਕਾਰੀ ਸਾਨੂੰ ਅਪਡੇਟ ਜਿਹਦਾ ਪਤਾ ਲੱਗਦਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਵੀਡੀਓ ਬਣਾ ਕੇ ਵੀ ਕਰਦੇ ਹਾਂ, live ਹੋ ਕੇ ਵੀ ਕਰਦੇ ਹਾਂ। ਸੋ ਵੀਡੀਓ ਨੂੰ ਜ਼ਰੂਰ ਦੇਖਿਆ ਜੀ, ਵੀਡੀਓ ਅਪਲੋਡ ਕਰੀ ਹੈ, ਇਸ ਦੇ ਸੰਬੰਧ 'ਚ ਬੜਾ ਵਧੀਆ ਤਰੀਕੇ ਨਾਲ ਸਮਝਾਇਆ, ਤੁਸੀਂ ਉਹਨੂੰ ਜ਼ਰੂਰ ਦੇਖਣਾ ਕਿ CONTENT MONETIZATION ਜਿਹੜਾ ਟੂਲ ਹੈ ਉਹ ਕਿਸ ਤਰ੍ਹਾਂ ਸ਼ੋਅ ਕਰ ਰਿਹਾ। ਤੁਸੀਂ ਆਪਣੇ ਰਾਏ ਜ਼ਰੂਰ ਦੇਣਾ, ਆਪਣੇ ਕਮੈਂਟ ਜ਼ਰੂਰ ਦੱਸਣਾ ਕਿ ਤੁਹਾਡੇ ਵੀ facebook 'ਤੇ ਇਸ ਤਰ੍ਹਾਂ ਹੋ ਰਿਹਾ। ਇੱਕ ਗੱਲ ਹੋਰ, ਜਿਨ੍ਹਾਂ ਦਾ ਪਹਿਲਾਂ facebook ਪੇਜ ਜਾਂ ਪ੍ਰੋਫਾਈਲ ਮੋਨੀਟਾਈਜ਼ ਹੈ, ਉਹਨਾਂ ਦੀ ਐਡਸ ਔਨ ਰੀਲ ਵੀਡੀਓ 'ਤੇ ਜੋ ਵੀ ਹੈ ਉਹ ਚੀਜ਼ ਬੰਦ ਹੋ ਰਹੀ ਹੈ, ਬੰਦ ਕਰ ਰਹੇ ਨੇ facebook ਵਾਲੇ, ਅਤੇ ਇਹੀ CONTENT MONETIZATION TOOL ਦੇ ਰਹੇ ਨੇ। ਘਬਰਾਉਣ ਦੀ ਲੋੜ ਨਹੀਂ ਹੈ, ਆਪਣੀ ਅਰਨਿੰਗ ਉਸੇ ਤਰ੍ਹਾਂ ਚੱਲੇਗੀ, ਬਸ ਥੋੜ੍ਹਾ ਜਿਹਾ ਤਰੀਕਾ ਬਦਲ ਰਿਹਾ facebook, ਸੋ ਸ਼ਾਇਦ ਵਧੀਆ ਹੀ ਕਰ ਰਿਹਾ। ਇੱਕ ਗੱਲ ਹੋਰ ਹੈ, ਜਿਹੜੇ ਦੋਸਤਾਂ ਨੇ ਅਜੇ facebook ਪੇਜ ਜਾਂ ਪ੍ਰੋਫਾਈਲ ਨਹੀਂ ਬਣਾਈ ਹੈ ਜਾਂ ਉਹਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਨਹੀਂ ਕਨਵਰਟ ਕੀਤਾ, ਜਲਦੀ ਤੋਂ ਜਲਦੀ ਕਰ ਲਓ। ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਬਿਨਾਂ ਕਿਸੇ ਕ੍ਰਾਈਟੇਰੀਆ ਤੋਂ ਉਹਨਾਂ ਨੂੰ ਇਹ ਟੂਲ ਮਿਲ ਜਾਏਗਾ। ਨਹੀਂ ਤਾਂ ਹੋ ਸਕਦਾ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੋਂ ਬਾਅਦ facebook ਕੋਈ ਕ੍ਰਾਈਟੇਰੀਆ ਰੱਖ ਦੇਣ, ਜਿਵੇਂ ਕੋਈ ਇੰਨੇ ਫੋਲੋਅਰ ਚਾਹੀਦੇ ਹੈ ਜਾਂ ਇੰਨਾ ਵਾਚ ਟਾਈਮ ਚਾਹੀਦਾ ਹੈ, ਕੋਈ ਵੀ ਹੋ ਸਕਦਾ, ਆਪਾਂ ਜੱਜਮੈਂਟ ਨਹੀਂ ਕਰ ਸਕਦੇ ਕਿਸ ਤਰ੍ਹਾਂ ਦਾ। ਜਿਵੇਂ ਪਹਿਲਾਂ ਚੱਲ ਰਿਹਾ ਸੀ, ਪਹਿਲਾਂ ਹੈਗਾ ਸੀ ਪੰਜ ਹਜ਼ਾਰ ਫੋਲੋਅਰ ਅਤੇ ਸੱਠ ਹਜ਼ਾਰ ਮਿੰਟ ਤੁਹਾਡੇ ਹੋਣੇ ਜ਼ਰੂਰੀ ਹੈ, ਤਾਂ ਹੁਣ ਇਸ ਵਕਤ ਕੋਈ ਨਹੀਂ ਹੈ। ਬੜੀ ਖੁਸ਼ੀ ਦੀ ਗੱਲ ਹੈ। ਜਲਦੀ ਤੋਂ ਜਲਦੀ ਆਪਣਾ facebook ਪੇਜ ਅਤੇ ਪ੍ਰੋਫਾਈਲ ਹੈ ਗਰੋ ਕਰ ਲਓ, ਬੜੇ ਵਧੀਆ ਰਹੋਗੇ, ਬੜੀ ਚੰਗੀ ਕਮਾਈ ਕਰ ਲਓਗੇ। ਤਾਂ ਬਹੁਤ ਸਾਰੇ ਦੋਸਤ ਕਰ ਵੀ ਰਹੇ ਨੇ, ਮੇਰੇ ਦੋਸਤ ਕਾਫੀ ਸਾਰੇ ਨੇ, ਮੈਂ ਵੀ ਕਰ ਰਿਹਾ, ਜਿੰਨੀ ਕੁ ਮੈਂ ਕਰ ਸਕਦਾ ਕਰ ਰਿਹਾ। ਗੁਰੂ ਨਾਨਕ ਦੇਵ ਜੀ, ਹਾਂਜੀ, ਕੀ ਹਾਲ ਚਾਲ ਹੈ ਜੀ? ਆਪਣੇ ਕਮੈਂਟ ਜ਼ਰੂਰ ਕਰਦਿਆ ਕਰੋ ਜਦੋਂ live ਦੇ ਜੁੜਦੇ ਹੋ, ਤਾਂ ਚੰਗਾ ਲੱਗਦਾ। ਆਪਣਾ ਇੱਕ ਹੋਰ ਚੈਨਲ ਵੀ ਹੈ, ਮੇਰੀ ਆਵਾਜ਼ ਫਾਜ਼ਿਲਕਾ, ਉਹਦੇ 'ਤੇ ਵੀ ਤੁਸੀਂ ਜੁੜਿਆ ਕਰੋ। ਸੋ ਵਧੀਆ ਲੱਗਦਾ ਵੀ ਜਦੋਂ ਸਾਥੀ ਸਾਡੇ ਨਾਲ ਜੁੜਦੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਹੈ ਨਾ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਲਾਈਕ ਵਾਲਾ ਬਟਨ ਨਹੀਂ ਤੁਸੀਂ ਦਬਾਉਂਦੇ। ਜਿੰਨੇ ਦੋਸਤ ਜੁੜੇ ਸੀ, ਵੀਡੀਓ ਨੂੰ ਲਾਈਕ ਨਹੀਂ ਕਿਸੇ ਨੇ ਕੀਤਾ, ਲਾਈਕ ਜ਼ਰੂਰ ਕਰਿਆ ਕਰੋ ਅਤੇ ਨਵੇਂ ਸਾਥੀ ਜੇ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੁਸੀਂ ਸਪੋਰਟ ਕਰੋਗੇ ਤਾਂ ਤੁਹਾਡੇ ਨਾਲ ਹੀ ਹੈ। ਜਿੰਨੀ ਸਪੋਰਟ ਕਰੋਗੇ, ਅਸੀਂ ਚੈਨਲ ਤੇ ਉਹਨਾਂ live ਹੋਇਆ ਕਰਾਂਗੇ, ਅਸੀਂ ਅਪਡੇਟ ਦਿਆ ਕਰਾਂਗੇ, ਹਰ ਤਰ੍ਹਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਇਆ ਕਰਾਂਗੇ। ਸੋ ਕੋਈ ਵੀ ਸੋਸ਼ਲ ਮੀਡੀਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਸਾਡਾ ਫਰਜ਼ ਹੈ। ਜਿੰਨੂੰ ਕਿ ਸਾਨੂੰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਸਭ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਤੇ ਤੁਸੀਂ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ। ਜੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਕੁਛ ਨਹੀਂ ਲੱਗਦਾ, ਇੱਕ ਸੈਕਿੰਡ ਨਹੀਂ ਲੱਗਦਾ ਸਬਸਕ੍ਰਾਈਬ ਕਰਨ ਤੇ, ਹਨਾ? ਜ਼ਰੂਰ ਕਰਿਆ ਕਰੋ। ਸੋ ਹਰ ਤਰ੍ਹਾਂ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਜੁੜਿਆ ਕਰਾਂਗੇ, ਤਾਂ ਤੁਸੀਂ ਆਪਣੇ ਵਿਊ ਜ਼ਰੂਰ ਦਿਓ, ਫੀਡਬੈਕ ਤੁਹਾਡੀ ਸਾਨੂੰ ਸਪੋਰਟ ਕਰਦੀ ਹੈ। ਸਪੋਰਟ ਕਰੋਗੇ ਤਾਂ ਅਸੀਂ ਅੱਗੇ ਵੀ ਕੁਝ ਕਰਦੇ ਹਾਂ, ਵਧੀਆ ਲੈ ਕੇ ਆਇਆ ਕਰਾਂਗੇ। ਸੋ ਸਾਡੇ live ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਨਾਲ ਜਦੋਂ ਜੁੜੇ ਹੋ। ਠੀਕ ਜਾਂ ਜੁੜ ਰਹੇ ਤੇ ਦੇਖ ਲੈਂਦੇ ਹਾਂ ਤੁਹਾਡੇ ਕਿੰਨੇ ਸਾਥੀ ਹੈ। ਜਿੰਨੇ ਵੀ ਸਾਥੀਆਂ ਦੇ ਕਮੈਂਟ ਆਏ, ਬੜਾ ਚੰਗਾ ਲੱਗਿਆ। ਸਾਡਾ ਇਹ ਨਵਾਂ ਚੈਨਲ ਹੈ, ਨਵੇਂ ਚੈਨਲ ਤੇ ਤੁਸੀਂ ਵਧੀਆ ਹੁੰਗਾਰਾ ਦੇ ਰਹੇ ਹੋ, ਵਧੀਆ ਸਾਥ ਦੇ ਰਹੇ ਹੋ ਇਸ ਨਵੇਂ ਚੈਨਲ ਤੇ। ਇਸ ਚੈਨਲ ਤੇ ਸਿਰਫ ਇਹ ਆਪਾਂ ਸੋਸ਼ਲ ਮੀਡੀਆ ਦੇ ਟਿਪਸ ਹੀ ਦੱਸਾਂਗੇ ਕਿ ਕਿਹੜੀ ਚੀਜ਼ ਨੂੰ ਕਿੱਦਾਂ ਵਰਤ ਰਹੇ ਹਾਂ, ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਵਰਤਣਾ ਚਾਹੀਦਾ ਹੈ। ਤਾਂ ਉਹ ਅਸੀਂ ਤੁਹਾਨੂੰ ਹਰ ਚੀਜ਼ ਵੀਡੀਓ ਦੇ ਜ਼ਰੀਏ ਦੱਸਦੇ ਹਾਂ, ਹਨਾ? ਹਰ ਗੱਲ ਤੁਹਾਨੂੰ ਅਸੀਂ ਵੀਡੀਓ ਦੇ ਰਾਹੀਂ ਦੱਸ ਰਹੇ ਹਾਂ। ਅਜੇ ਚੈਨਲ ਨਵਾਂ ਹੈ ਦੋਸਤੋ, ਕਈ ਵਾਰੀ ਕਮੀਆਂ ਪੇ ਠੀਕ ਹੈ, ਕਈ ਵਾਰੀ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ ਕੁਝ ਚੀਜ਼ਾਂ ਦੱਸਣ 'ਚ, ਜਾਂ ਕੋਸ਼ਿਸ਼ ਕਰੀਦੀ ਹੈ ਜਿੰਨੀ ਸਹੀ ਜਾਣਕਾਰੀ ਸਾਡੇ ਕੋਲ ਹੋਵੇ ਉਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਤਾਂ ਚੰਗਾ ਲੱਗਦਾ ਹੈ। ਸੱਚੀ ਤੇ ਸਹੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਿਸੇ ਕਿਸਮ ਦਾ ਕੋਈ ਅਸੀਂ ਗਲਤ ਜਾਣਕਾਰੀ ਦੀ ਕਿਸੇ ਦਾ ਵੀ ਪ੍ਰਚਾਰ ਨਹੀਂ ਕਰਦੇ। ਜੋ ਜਾਣਕਾਰੀ ਸੱਚੀ ਤੇ ਸਹੀ ਹੁੰਦੀ ਹੈ, ਵੀਡੀਓ ਦੇ ਵਿੱਚ ਅਸੀਂ ਉਹੀ ਜਾਣਕਾਰੀ ਦਿੰਦੇ ਹਾਂ। ਕੋਈ ਝੂਠੀ ਖਬਰ, ਝੂਠੀ ਜਾਣਕਾਰੀ ਆਪਾਂ ਕਦੇ ਨਹੀਂ ਦਿੱਤੀ ਕਿ ਵੀਡੀਓ ਵਾਇਰਲ ਕਰਨੀ ਹੈ ਜੀ, ਸਬਸਕ੍ਰਾਈਬਰ ਵਧਾਉਣੇ ਨੇ ਜੀ, ਤੇ ਬਸ ਉਹਦੇ ਕਰਕੇ ਵੀ ਅਸੀਂ ਕਦੇ live ਹੋ ਕੇ ਝੂਠੀ ਜਾਣਕਾਰੀ ਦੇ ਦਈਏ ਜਾਂ ਅਸੀਂ ਤੁਹਾਨੂੰ ਵੀਡੀਓ 'ਚ ਗਲਤ ਜਾਣਕਾਰੀ ਦੇ ਦਈਏ। ਨਹੀਂ, ਆਪਣਾ ਉਹ ਦਿਲ ਨਹੀਂ ਕਰਦਾ ਇਸ ਤਰ੍ਹਾਂ ਕਿ ਤੁਹਾਨੂੰ ਝੂਠੀ ਜਾਣਕਾਰੀ ਦੇ ਕੇ ਜਾਂ ਕੋਈ ਗਲਤ ਜਾਣਕਾਰੀ ਦੇ ਕੇ ਆਪਣੇ ਚੈਨਲ ਨੂੰ ਗਰੋ ਕਰੀਏ ਜਾਂ ਆਪਣੀ ਵੀਡੀਓ ਵਾਇਰਲ ਕਰੀਏ। ਤੁਸੀਂ ਵੈਸੇ ਹੀ ਮਾਣ ਸਤਿਕਾਰ ਬਹੁਤ ਦੇ ਰਹੇ ਹੋ।
ਸਾਡੇ live ਦੇ ਵਿੱਚ ਤੇ ਸਾਡੇ ਵੀਡੀਓ ਨੂੰ ਜਦੋਂ ਤੁਸੀਂ ਸਪੋਰਟ ਕਰਦੇ ਹੋ, ਸਾਨੂੰ ਵੈਸੇ ਹੀ ਚੰਗਾ ਉਦੋਂ ਲੱਗਦਾ, ਗਲਤ ਜਾਣਕਾਰੀ ਦੇਣ ਦੀ ਲੋੜ ਹੀ ਨਹੀਂ ਪੈਂਦੀ। ਸੋ ਵਧੀਆ ਸਾਥੀ ਜੁੜੇ ਸੀ, ਬਹੁਤ ਬਹੁਤ ਧੰਨਵਾਦ ਜੀ।